ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਮੁੱਛਾਂ ਨੂੰ ਮਰੋੜਦਾ ਹੁੰਦਾ ਸੀ ਕਾਲੀਆਂ ਮਹਿੰਗੀਆਂ ਜੀਆਂ ਐਨਕਾਂ ਲਾ ਕੇ মিডিਆ ਸਾਹਮਣੇ ਹੁੰਦਾ ਸੀ ਪਤਾ ਹੈ ਹੁਣ ਕਿੱਥੇ ਬੈਠਾ ਹੈ ਉਹ ਨਾਬਾ ਜੇਲ੍ਹ ਵਿੱਚ ਤੇ ਜਿਹੜੀ ਅੱਜ ਮੈਨੂੰ ਕਨਸੋਵ ਮਿਲੇ ਹੈ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਵੇਂ মিডিਆ ਕਹਿੰਦਾ ਹੁੰਦਾ ਵੈਸੇ ਮੈਂ ਕਹਾਂ ਨੂੰ ਝੂਠ ਬੋਲਣਾ ਜੀ মিডিਆ ਵਿੱਚ ਇਹ ਖਬਰ ਚੱਲਦੀ ਪਈ ਹੈ ਉਹ ਹੁਣ ਜਿਹੜਾ ਬਿਕਰ ਮਨਜੀਠਿਆ ਸੀ ਨਸ਼ਾ ਤਸ਼ਕਰ ਨਾਬੇ ਜੇਲ੍ਹ ਵਿੱਚ ਬੈਠਾ ਇਹ ਕਹਿੰਦਾ ਜੀ ਬੈਰਕ ਦੇ ਵਿੱਚ ਹੈਗੀ ਹੈ ਗਰਮੀ ਮੈਨੂੰ ਚਾਹੀਦਾ ਏਸੀ ਹੁਣ ਬੈਰਕ ਹੁੰਦੀ ਹੈ ਜੀ ਵੱਡੀ ਏਸੀ ਤਾਂ ਹੁਣ ਘੱਟੋ ਘੱਟ 10 12 ਦਾ ਕਮਰਾ ਹੋਵੇ ਜਾਂ 10 15 ਦਾ 12 15 ਦਾ ਕਮਰਾ ਉਹਦੇ ਵਿੱਚ ਏਸੀ ਕੰਮ ਕਰਦਾ ਬੈਰਕ ਤਾਂ ਘੱਟੋ ਘੱਟ 12-13 ਫੁੱਟ ਚੌੜੀ ਹੁੰਦੀ ਹੈ ਤੇ ਕਈ ਵਾਰੀ 50 ਫੁੱਟ ਲੰਬੀ ਹੁੰਦੀ ਹੈ ਹੁਣ ਉਥੇ ਏਸੀ ਕਿਵੇਂ ਕੰਮ ਕਰੂਗਾ ਹੁਣੇ ਜਰਨੈਲ ਸਾਹਿਬ ਕਹਿੰਦੇ ਮਾਜੇ ਦੇ ਝੂਠ ਕਹਿੰਦੇ ਮੈਨੂੰ ਏਸੀ ਦਿਓ ਜ਼ਰੂਰੀ ਹੈ ਮਸਰ ਲੜਦਾ ਵੈਸੇ ਉਦਾਂ ਉਹ ਇੱਕ ਟੂਬ ਜੀ ਆਉਂਦੀ ਹੈ ਜੀ ਮਸਰ ਲੜਨ ਨਹੀਂ ਦਿੰਦੀ ਪਹਿਲਾਂ ਲਾਉਣਾ ਪੈਂਦਾ ਉਹ ਤੇ ਪਰ ਇਹ ਲਾ ਨਹੀਂ ਸਕਦੇ ਕਿਉਂਕਿ ਗਿੱਜੇ ਹੋਏ ਨੇ ਗੱਡੀ ਵੀ ਏਸੀ ਦਫਤਰ ਵੀ ਏਸੀ ਕੋਠੀ ਵੀ ਏਸੀ ਇਕਜੇ ਹੋਏ ਨੇ ਇਹ ਰਹਿ ਨਹੀਂ ਸਕਦੇ ਚਲੋ ਇਹਨੇ ਤਾਂ ਏਸੀ ਦੀ ਫਰਮਾਇਸ਼ ਕਰਤੀ ਤੇ ਉਦੋਂ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਤੇਲ ਦੇਵਾਂਗੇ ਚੰਗੀ ਤਰ੍ਹਾਂ ਜੇ ਤਿਆਰੀ ਕਰਾਂ ਡਿਬਰੂਗੜ੍ਹ ਜੇਲ੍ਹ ਦੀ ਸਟੇਟਮੈਂਟ ਆ ਕਿ ਉਹਨਾਂ ਦੀ ਉਹ ਕਹਿੰਦੇ ਜੇ ਬੰਦਾ ਅਸੀਂ ਪੰਜਾਬ ਦੇ ਵਿੱਚ ਰੱਖਾਂਗੇ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ ਜਿਹੜੇ ਦੇਖਦੇ ਨੇ ਕੁਛ ਭੁੱਕੀ ਦੇ ਡੱਕੇ ਹੋਏ ਪਤਾ ਨਹੀਂ ਕੀ ਆਗਮਸਵਾ ਖਾਂਦੇ ਨੇ ਇਹ ਕਹਿੰਦੇ ਗੱਡੀਆਂ ਲੈ ਕੇ ਨਿਕਲਦੇ ਨੇ ਲੁੱਟ ਖੋੜ ਦਾ ਪੈਸਾ ਬਹੁਤ ਹੈ ਬੋਲੇ ਸੋ ਨਿਹਾਲ ਮਰੀਠਿਆ ਤੇਰੀ ਸੋਚ ਤੇ ਪਹਿਰਾ ਦੇਾਂਗੇ ਸੋਚ ਕੇ ਸੋਚਦੇ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਹੁਣ ਭਵੰਤਮਨ ਸਾਹਿਬ ਕਹਿੰਦੇ ਵਕੀਲ ਸਾਹਿਬ ਕਹਿੰਦੇ ਤਿਆਰੀ ਕਰ ਰਹੇ ਨੇ ਡੀਸੀ ਸਾਹਿਬ ਨੂੰ ਆਰਡਰ ਕਰ ਦਿੱਤੇ ਕਹਿੰਦੇ ਵੀ ਡਿਬਰੂਗੜ੍ਹ ਭੇਜਣੇ ਭੇਜਣਗੇ ਜ਼ਰੂਰੀ ਹੈ ਅਸ਼ੇ ਉਧਰੋਂ ਜਿਹੜੀ ਇਹਨਾਂ ਨੇ ਪਟੀਸ਼ਨ ਪਾਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਉਹ ਰੱਦ ਕਰ ਦਿੱਤੀ ਹੈ ਰੱਦ ਕਿਉਂ ਕੀਤੀ ਕਿਉਂਕਿ ਜਿਹੜਾ ਇਹ ਕੇਸ ਹੈ ਇਹ ਲੰਬਾ ਚੌੜਾ ਹੈ ਜਿਹੜੀ ਅਰਬਾਂ ਖਰਬਾਂ ਦੀ ਪ੍ਰਾਪਰਟੀ ਗਵਰਨਮੈਂਟ ਨੇ ਦੇਖੀ ਹੈ ਵੀ ਇਹਨੇ ਕਿੱਦਾਂ ਬਣਾਈ ਉਹਦੇ ਤੇ ਬਰੀਕੀ ਦੇ ਨਾਲ ਜਾਂਚ ਹੋਣੀ ਹੈ ਤੇ ਯਾਨੀ ਕਿ ਜਿਵੇਂ ਚਮਕੀਲਾ ਸਾਹਿਬ ਕਹਿੰਦੇ ਸੀ ਨਾ ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਰੀ ਨੂੰ ਤੇ ਹੁਣ ਅਕਾਲੀਆਂ ਦੇ ਇਹ ਮਨਜੀਤியே ਤਸ਼ਕਰ ਨੂੰ ਵੀ ਬੰਦੇ ਦਾ ਪੁੱਤ ਬਣਾ ਕੇ ਛੱਡਣਗੇ ਅਗਲੇ ਕੰਨ ਨੂੰ ਹੱਥ ਲਵਾਉਣਗੇ ਬੜਾ ਕੀਚੀ ਕੀਤਾ ਇਹਨੇ ਭਵੰਤਮਾ ਨੂੰ ਬੜਾ ਟ੍ਰੋਲ ਕੀਤਾ ਪਰ ਪਤਾ ਨਹੀਂ ਸੀ ਵੀ ਉਹ ਬੰਦਾ ਵੀ ਭਾਵੇਂ 5 ਸਾਲ ਲਈ ਆਇਆ ਭਾਵੇਂ 10 ਸਾਲ ਲਈ ਆਇਆ ਵੀ ਕੁਝ ਨਾ ਕੋਈ ਤਾਂ ਤੁਹਾਡੇ ਪਿੱਛੇ ਹੱਥੋਂ ਕੇ ਪਾਊਗਾ ਪੈ ਗਿਆ ਅਗਲਾ ਮੈਂ ਇੱਥੇ ਬੇਨਤੀ ਕਰਨੀ ਹੈ ਜਿੰਨੇ ਵੀ ਪੰਜਾਬ ਦੇ ਲੋਕ ਇਹ ਵਿਸ਼ੇ ਦੇ ਨਾਲ ਇਹ ਮੁੱਦੇ ਦੇ ਨਾਲ ਸਬੰਧਤ ਨੇ ਬਹੁਤੇ ਲੋਕ ਉਹ ਨੇ ਅੱਜ ਮੈਨੂੰ ਇੱਕ ਨੇ ਫੋਨ ਕੀਤਾ ਕਹਿੰਦਾ ਜੀ ਲੋਕਾਂ ਦਾ ਕਸੂਰ ਹੈ ਲੋਕਾਂ ਨੇ ਚਟਾ ਖਾਦਾ ਕਿਉਂ ਅਗੇ ਮਜੀਠੀਏ ਨੇ ਕਿਹਾ ਚਟਾ ਕਹਿੰਦੇ ਮੂੰਹ ਵਿੱਚ ਪਾਇਆ ਸੀ ਦੇਖੋ ਕਰਦੂ ਤੇ ਨਾ ਲੋਕਾਂ ਦੀ ਮਤਲਬ ਇਹ ਹਲੇ ਵੀ ਜਸਟੀਫਾਈ ਕਰਦੇ ਆ ਵੀ ਜੇ ਉਹਨੇ ਨਸ਼ਾ ਵੇਚਿਆ ਤਾਂ ਕੋਈ ਵੱਡੀ ਗੱਲ ਨਹੀਂ ਵੀ ਖਾਣ ਵਾਲੇ ਦੋਸ਼ੀ ਹੈ ਮਤਲਬ ਇਹ ਹਲੇ ਵੀ ਇਹ ਜਿਹੜਾ ਮ चौधरी ਹੈਗੇ ਨੇ ਫੇਰ ਕਹਿਣਗੇ ਜੀ ਨੀਲੀਆਂ ਪੱਗਾਂ ਵਾਲੇ ਨਾ ਕਹਾ ਕਰੋ ਕਿਉਂ ਨਾ ਕਹਾ ਕਰੀ ਕਿਸੇ ਨੇ ਫੋਨ ਕੀਤਾ ਸਪੈਸ਼ਲੀ ਅੱਜ ਆ ਕਿ ਤੁਸੀਂ ਜਿਆਦਾ ਬੋਲਦੇ ਹੋ ਮਜੀਠੀ ਨੇ ਕਿਹੜਾ ਕਿਸਦੇ ਮੂੰਹ ਚਿੱਟਾ ਪਾਇਆ ਮਤਲਬ ਉਹਨੇ ਜੋ ਪੰਜਾਬ ਦੇ ਨੌਜਵਾਨ ਮਰਵਾਏ ਨੇ ਉਹ ਤੁਹਾਡੇ ਲਈ ਮੌਲੀ ਦੀ ਗੱਲ ਹੈ ਪਰ ਨਹੀਂ ਪੰਜਾਬ ਦੇ ਲੋਕ ਜਾਗੇ ਨੇ ਹਰੇਕ ਪਿੰਡ ਦੇ ਵਿੱਚੋਂ ਆਵਾਜ਼ ਇਹ ਹੀ ਉੱਠਣੀ ਹੈ ਕਿ ਜਿੰਨੇ ਵੀ ਨਸ਼ਾ ਤਸਕਰ ਨੇ ਪੰਜਾਬ ਦੇ ਵਿੱਚ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਕੰਨਾਂ ਨੂੰ ਹੱਥ ਲੱਗਣ ਦੁਆਰਾ ਕੋਈ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਸੋਚੇ ਕਿ ਮੈਂ ਨਸ਼ੇ ਪੰਜਾਬ ਦੇ ਵਿੱਚ ਵੇਚਾਂ ਚਲੋ ਮੈਂ ਤਾਂ ਨਾਰਮਲ ਜੀ ਗੱਲ ਕਰਕੇ ਦੱਸਿਆ ਵੀ ਇੱਕ ਤਾਂ ਮਾਜਿਦ ਜਰਨੈਲ ਨੂੰ ਲੋੜ ਹੈ ਜੀ ਏਸੀ ਦੀ ਉਦੋਂ ਸਾਡੇ ਕੋਲੇ ਵੀ ਦੋ ਤਿੰਨ ਪਏ ਨੇ ਲਾਹੇ ਹੋਏ ਉਹ ਤਾਂ ਨਵੇਂ ਲਵਾਇਆ ਸੀ ਤਾਂ ਖਰ ਦੋ ਪਏ ਨੇ ਸਾਡੇ ਕੋਲੇ ਵੀ ਪੁਰਾਣੇ ਜੇ ਕਿਤੇ ਜੇਲ੍ਹ ਵਾਲੇ ਕਹਿਣਗੇ ਵੀ ਚਾਹੀਦਾ ਤਾਂ ਮੈਂ ਭੇਜ ਜਾਊਂਗਾ ਨਾਲੇ ਮੁਲਾਕਾਤ ਕਰ ਲਵਾਂਗੇ ਵੀ ਹੁਣ ਟੀਚੀ ਹੁੰਦੀ ਏ ਕਿ ਨਹੀਂ ਹੁੰਦੀ ਪੁੱਛ ਲਵਾਂਗੇ ਨਾਲੇ ਵੀ ਹੁਣ ਕਿੱਥੇ ਨੇ ਐਨਕਾਂ ਪਤਾ ਨਹੀਂ ਟੌਮੀ ਦੀਆਂ ਸੀ ਪਤਾ ਨਹੀਂ ਗੁੱਚ ਪਤਾ ਨਹੀਂ ਕਿਹੜੀ ਮਹਿੰਗੀਆਂ ਹੋਣਗੀਆਂ ਚਿੱਟੇ ਦੇ ਪੈਸੇ ਨਾਲ ਮੰਗੀਆਂ ਨਹੀਂ ਤੇ ਹੁੰਦੇ ਨੇ ਹੋਰ ਕੀ ਹੁੰਦਾ ਤੇ ਏਸੀ ਤਾਂ ਚਲੋ ਆਪਾਂ ਦੇ ਦੇ ਦਿਆਂਗੇ ਜੀ ਕੋਈ ਗੱਲ ਨਹੀਂ ਆ ਜਿਹੜਾ ਮੇਰੇ ਦਫ਼ਤਰ ਤੇ ਲੱਗਾ ਹੋਇਆ ਨਵਾਂ ਹੀ ਲਾਇਆ ਇਹ ਲਾ ਦੇਾਂਗੇ ਅਸੀਂ ਸਾਰਿਆਂ ਕੋਈ ਗੱਲ ਨਹੀਂ ਪਰ ਤੁਹਾਨੂੰ ਤੰਗੀ ਨਹੀਂ ਹੋਣ ਦਿੰਦੇ ਕਰ ਲਿਓ ਫੋਨ ਵਗੈਰਾ ਪਰ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਆ ਉਹਦੇ ਤੇ ਵੀ ਗੌਰ ਕਰਿਓ ਉਹ ਤਾਂ ਕਹਿੰਦੇ ਅਸੀਂ ਡਿਬਰੂਗੜ੍ਹ ਭੇਜਾਂਗੇ ਕਹਿੰਦੇ ਇੱਥੇ ਠੀਕ ਨਹੀਂ ਨਲੋਸ ਚਿੱਟੇ ਦੇ ਵਪਾਰੀ ਵੱਡੇ ਹੈਗੇ ਨਹੀਂ ਜੱਗੂ ਭਗਵਾਨਪੁਰੀ ਵਰਗੇ ਗੈਂਗਸਟਰ ਹੈਗੇ ਨਹੀਂ ਜਿਹੜੇ ਤੁਸੀਂ ਪੈਦਾ ਕੀਤੇ ਨੇ ਸ਼ਰਮ ਮੰਨ ਲਓ ਮਾੜੀ ਮੁੱਟੀ ਜਦੋਂ ਹੁਣ ਇਹ ਲੀਕ ਐਵੇਂ ਤਾਂ ਨਹੀਂ ਹੋਈ ਗੱਲ ਕਿਸੇ ਜੇਲ੍ਹ ਦੇ ਅਧਿਕਾਰੀ ਨੂੰ ਕਿਹਾ ਹੀ ਹੋਣਾ ਹੈ ਬੀਐਸਜੀ ਲਾ ਦਿਓ ਇਦਾਂ ਦੇ ਗੱਲਬਾਹਰ ਹੁੰਦੀ ਨਹੀਂ ਥੋੜੀ ਜੀ ਗੱਲ ਕਹਿ ਦੇ ਹੁਣੇ ਥੋੜੀ ਜੀ মিডিਆ ਵਿੱਚ ਗੱਲ ਬਣਾਈ ਜਾਂਦੀ ਹੈ ਲੰਬੀ ਚੋੜੀ ਕਰਕੇ ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਇਹ ਉਹੀ ਮਰੀਡੇ ਜਿਹੜਾ 30 30 ਕਰਦਾ ਸੀ ਹੁਣ ਏਸੀ ਮੰਗਦਾ ਤੇ ਭਵੰਤਮਾਨ ਕਹਿੰਦਾ ਕੋਈ ਨਹੀਂ ਸਾਰੀ ਜੇਲ੍ਹ ਹੀ 에어 ਕੰਡੀਸ਼ਨ ਕਰਨ ਲੱਗਿਆਂ ਭੇਜਣ ਲੱਗਿਆਂ ਕਹਿੰਦੇ ਡਬਰੂ ਘੜ ਯਾਨੀ ਕਿ ਇਹਨਾਂ ਲੋਕਾਂ ਦੀ ਔਕਾਤ ਹੈ ਇਹ ਜਿਹੜੇ ਬਾਹਰ ਖੜੇ ਜਕਾਰੇ ਛੜਦੇ ਸੀ ਨਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਅਸੀਂ ਜੇਲ੍ਹਾਂ ਕੱਟੀਆਂ ਨੇ ਅਸੀਂ ਪੰਜਾਬ ਦੇ ਹਿੱਤਾਂ ਲਈ ਕੁਰਬਾਨੀਆਂ ਦਿੱਤੀਆਂ ਨੇ ਤੇ ਹੁਣ ਕੀ ਕਾ ਮਾਰਦਾ ਹੈ ਹਲੇ ਕੀ ਹੋਇਆ ਹੈ ਹਲੇ ਤਾਂ ਸ਼ੇਰ ਵਿੱਚ ਪੂਣੀ ਕੱਤੀ ਆ ਹਲੇ ਤਾਂ ਲੰਬਾ ਸਮਾਂ ਰਹਿਣਾ ਹੈ ਨਹੀਂ ਨਹੀਂ ਲੌਂਗ ਟਾਈਮ ਇੰਗਲਿਸ਼ ਦੇ ਵਿੱਚ ਬੋਲਣਾ ਚਾਹੀਦਾ ਲੌਂਗ ਟਾਈਮ ਰਹਿਣਾ ਹਲੇ ਤਾਂ ਹਲੇ ਤਾਂ ਕੱਜੇ ਚਿੱਠੇ ਖੁੱਲਣੇ ਨੇ ਹਲੇ ਤਾਂ ਸੰਮਣ ਜਿਹੜੇ ਨੇ ਵਿਭਾਗ ਗਨੇਮਕਾਰ ਨੂੰ ਵੀ ਸ਼ਾਇਦ ਇੱਕ ਦੋ ਨੇ ਵਿੱਚ ਹੋ ਜਾਣਾ ਜਾਂ ਹੋ ਜਾਣੇ ਆ ਉਧਰੋਂ ਵੀ ਦੱਸਣਗੇ ਵੀ ਇਹ ਡਰਕਸ ਇਹ ਚ 540 ਕਰੋੜ ਦੇਵੋਗੇ ਕਿੱਥੇ ਹੈ ਹੈਲਥ ਆਫ ਬੀਬੀ ਦਾ ਮੇਕਅਪ ਵਿੱਚ ਇੱਕ ਹੋਣਾ ਹੈ ਹਲੇ ਕੀ ਹੋਇਆ ਥੋੜੇ ਧੀਰੇ ਰਹੋ ਪਰ ਮੈਂ ਜਿਹੜੀ ਗੱਲ ਬੋਲੀ ਹੈ ਨਾ ਮੈਨੂੰ ਪਤਾ ਹੁਣ ਗਾਲਾਂ ਗੁਣਾ ਨਿਕਲਣੀਆਂ ਕੋਈ ਗੱਲ ਨਹੀਂ ਜੀ ਕੋਈ ਚੱਕਰ ਨਹੀਂ ਮੈਂ ਕਿਸੇ ਕਤੀੜ ਲਈ ਨਹੀਂ ਬੋਲ ਰਿਹਾ ਕਿਸੇ ਕੜਮ ਚੌਧਰੀ ਲਈ ਨਹੀਂ ਬੋਲ ਰਿਹਾ ਮੈਂ ਪੰਜਾਬ ਲਈ ਬੋਲ ਰਿਹਾ ਔਰ ਜਿਹੜੇ ਤੁਸੀਂ ਮਾਮਾ ਦੇ ਪੁੱਤ ਮਰਵਾਏ ਨੇ ਨਸ਼ੇ ਦੀ ਉਬਰ ਡੋਜ ਦੇ ਨਾਲ ਮਰੇ ਨਾ ਚਿੱਟਾ ਲਾ ਕੇ ਮੈਂ ਉਹਨਾਂ ਲਈ ਬੋਲ ਰਿਹਾ ਇਹ ਗੱਲ ਚੇਤੇ ਰੱਖੋ ਨਾਨੀ ਚੇਤੇ ਕਰਾ ਕੇ ਛੱਡੋ ਜੋ ਮਰਜ਼ੀ ਕਰੋ ਆ ਜਿਹੜੀਆਂ ਤੁਹਾਡੀਆਂ ਕਰਤੂਤਾਂ ਨੇ ਨਾ ਹਲੇ ਬਹੁਤ ਸਾਹਮਣੇ ਆਉਣੀਆਂ ਨੇ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਧਿਆਨ ਦਿਓ ਇਹਨਾਂ ਗੱਲਾਂ 'ਤੇ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਨਾ ਜੇ ਚਾਹੁੰਦੇ ਹੋ ਵੀ ਸਾਡੇ ਘਰ ਸਾਡੇ ਪੁੱਤੇ ਦੀਆਂ ਕਲਕਾਰੀਆਂ ਸੁਣਨ ਸਾਡੇ ਘਰ ਦੋਤਾ ਹੋਵੇ ਦੋਤੀ ਹੋਵੇ ਪੁੱਤੀ ਹੋਵੇ ਜੇ ਚਾਹੁੰਦੇ ਹੋ ਤਾਂ ਫਿਰ ਇਹ ਜਿਹੜੇ ਇਹੋ ਜਿਹੜੇ ਨਸ਼ਾ ਤਸਕ ਕਰਨੇ ਨਾ ਇਹਨਾਂ ਦੇ ਵਿਰੁੱਧ ਆਵਾਜ਼ ਉਠਾਓ ਜਿਹੜੇ ਮਹਿਮ ਚੇੜੀ ਹੈ ਨਾ ਪੰਜਾਬ ਸਰਕਾਰ ਨੇ ਜਾਂ ਆਮ ਲੋਕਾਂ ਨੇ ਤਾਂ ਉਹਨਾਂ ਦਾ ਸਾਥ ਦਿਓ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ ਤਾਂ ਕੀਤਾ ਜਾਓ ਜੇ ਤੁਹਾਡਾ ਕੱਲੇ-ਕੱਲੇ ਇਨਸਾਨ ਦਾ ਸਹਿਯੋਗ ਹੋ ਕੱਲੇ-ਕੱਲੇ ਪਿੰਡ ਵਿੱਚੋਂ ਆਵਾਜ਼ ਆਊ ਬੀ ਨਸ਼ੇ ਖਤਮ ਕਰਨੇ ਨੇ ਤੇ ਨਹੀਂ ਤਾਂ ਫਿਰ ਇਹ ਏਸੀ ਮੰਗਣਗੇ ਵੀ ਫਿਰ ਕਾਨੂੰ ਮਟਰ ਪਨੀਰ ਵੀ ਚਾਹੁੰਦੇ ਨਾ ਤੇ ਮੂਰੇ ਸ਼ਿਆਲ ਵਿੱਚ ਹੀਟਰ ਵੀ ਚਾਹੁੰਦਾ ਬੜਾ ਕੁਝ ਮੰਗਣਗੇ ਨਹੀਂ ਤਾਂ ਇਹ ਪਰ ਨੱਕ ਨਾਲ ਜੀਬ ਲਵਾਉਣੀ ਹੈ ਇਹਨਾਂ ਦੇ ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸੁਚੇਤ ਹੋ ਜੋ ਜਾਗੋ ਮੇਰਾ ਕੰਮ ਜਗਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ